ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਆਪਣੇ ਵਿਚਾਰ ਜਰੂਰ ਜਰੂਰ ਕਮੈਂਟਾਂ ਦੇ ਵਿੱਚ ਦੱਸਣਾ ਕਿ ਅਜਿਹੇ ਲੋਕਾਂ ਬਾਰੇ ਤੁਸੀਂ ਕੀ ਸੋਚਦੇ ਹੋ ਜੋ ਦੂਜਿਆਂ ਦੀ ਜ਼ਿੰਦਗੀ ਨੂੰ ਇਸ ਤਰ੍ਹਾਂ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ ਆਪਣੇ ਲਾਲਚ ਦੇ ਪਿੱਛੇ ਲੱਗ ਕੇ। ਤੇ ਦੂਜੇ ਪਾਸੇ ਵੀਰ ਤੇਰਾ ਆਸਰਾ ਸੁਸਾਇਟੀ ਪਿੰਡ ਬੱਲਾ ਵਾਲਿਆਂ ਦੇ ਲਈ ਇੱਕ ਸਲੂਟ ਵੀ ਬਣਦਾ ਹੈ, ਜੋ ਕਿ ਇਸ ਤਰ੍ਹਾਂ ਦੇ ਕਾਰਜ ਕਰਦੇ ਨੇ, ਜਿੱਥੇ ਅੱਜ ਦੇ ਸਮੇਂ ਦੇ ਵਿੱਚ ਲੋਕ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਨੇ, ਆਪਣਾ ਫਿਊਚਰ ਬਣਾਉਣ ਦੇ ਵਿੱਚ ਬਿਜੀ ਨੇ, ਇੱਥੇ ਇਹ ਤੇਰਾ ਆਸਰਾ ਸੇਵਾ ਸੁਸਾਇਟੀ ਵਾਲੇ ਵੀਰ ਆਪਣੀ ਜ਼ਿੰਦਗੀ ਹੀ ਇਹਨਾਂ ਬੇਸਹਾਰਿਆਂ ਦੇ ਲੇਖੇ ਲਾ ਚੁੱਕੇ ਨੇ। ਸੋ ਇਹਨਾਂ ਲਈ ਇੱਕ ਲਾਈਕ ਤੇ ਸ਼ੇਅਰ ਵੀ ਬਣਦਾ ਹੈ। ਸੋ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ ਤੇ ਹੋਰ ਤਾਜ਼ਾ ਅਪਡੇਟਸ ਦੇ ਲਈ ਤੇ ਇਸ ਤਰ੍ਹਾਂ ਦੀ ਵੀਡੀਓ ਦੇ ਲਈ ਜਰੂਰ Unlimited Gyan ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਹੁਣ ਦੇਖੋ ਪੂਰੀ ਵੀਡੀਓ।
ਘਰ ਦਾ ਕੰਮ ਕਰਾਉਣ ਲਈ ਉਹਨਾਂ ਮਾਵਾਂ ਧੀਆਂ ਨੂੰ ਰੱਖਿਆ ਯਾਰ ਤੁਹਾਡਾ ਤੇ ਘਰ, ਤੁਸੀਂ ਤੇ ਕਰਨਾ ਆ।
ਤੇ ਘਰ ਦਾ ਕੰਮ ਆ ਕਰਦੇ ਨੀ ਗੇ। ਮਹਾਰਾਜ ਜੀ ਕਰਦੇ ਨੀ, ਜੇ ਆਪਾਂ ਖਾਵਾਂਗੇ ਘਰ ਦੇ ਕੰਮ ਤੇ ਆਪਾਂ ਨੂੰ ਮਾੜਾ ਚੰਗਾ ਕਰਨਾ ਹੀ ਪੈਂਦਾ ਹਰ ਇੱਕ ਦਾ ਹੀ।
ਅੰਕਲ ਜੀ, ਇਹਨਾਂ ਦਾ ਘਰ ਆ, ਇਹਨਾਂ ਦੀ ਜ਼ਮੀਨ ਜਾਇਦਾਦ ਆ, ਇਹਨਾਂ ਨੇ ਤੇ ਕੰਮ ਕਰਨਾ ਹੀ ਕਰਨਾ। ਉਹਨਾਂ ਨੇ ਕਦੇ ਲਈ ਫ੍ਰੀ ਕੰਮ ਕਰਨਾ? ਕਿੰਨੀ ਤਨਖਾਹ ਦਿੰਦੇ ਉਹਨੂੰ?
ਹਾਂਜੀ, ਤਨਖਾਹ ਅਸੀਂ ਜੋ ਰੋਟੀ ਪਾਣੀ ਦੇਣੇ, ਦੁੱਧ ਪਾਣੀ ਦੇਣੇ, ਜੋ ਇਹਨਾਂ ਨੂੰ ਲੋੜ ਹੁੰਦੀ ਇਹਨਾਂ ਨੂੰ ਦੇਣੇ।
ਕਿੰਨੀ ਤਨਖਾਹ ਦਿੰਦੇ? ਤੇ ਤੁਸੀਂ ਦੁੱਧ ਪਾਣੀ ਤੇ ਸਾਡੇ ਕੋਲ ਆ ਜਾਓ, ਮੇਰਾ ਗੋਹਾ ਸੁੱਟੋਗੇ?
ਆਹੋ
ਤੁਸੀਂ ਆਪ ਇਹਨੂੰ ਵੀਰ ਨੂੰ ਭੇਜ ਦਿਓ, ਮੇਰੇ ਕੋਲ ਗੋਹਾ ਸੁੱਟੂ ਮੇਰਾ। ਫਿਰ ਕੱਲੀ ਆਪਕੀ ਮਾਂ क्या काम करती है?
ਅਸੀਂ
गोवा छोड़ती है, और क्या करती है?
ਹਾਂਜੀ।
आप क्या करते हो?
ਹਾਂ, ਤੇ ਨੰਬਰ ਦੇ।
ਝਾੜੂ ਪੋਚੇ ਕਰਦੀ ਹੈ। ਦੱਸ, ਬੱਚੀ ਕੋ ਤੁਸੀਂ ਝਾੜੂ ਪੋਚੇ ਲਵਾ ਰਹੇ ਹੋ।
ਵੀਰ ਜੀ ਉੱਤੇ ਇਹਨਾਂ ਜਾ ਕੇ
ਮਾਤਾ ਬਿਆਨ ਦੇ ਰਹੀ ਆ। राजस्थान के हो? राजस्थान में सूरापुर जिला कौन सा है?
और
ਆ ਦੇਖੋ ਭਾਜੀ, ਮੈਂਟਲੀ ਠੀਕ ਨਹੀਂ ਆ।
ਲੀੜਾ ਲੀੜਾ
ਸਤਿ ਸ਼੍ਰੀ ਅਕਾਲ ਮਾਤਾ ਜੀ, ਕਿੱਥੇ ਨੇ ਵੀਰ ਜੀ? ਕੀ ਹਾਲ ਪਿਆਰਿਓ?
ਵਧੀਆ ਜੀ, ਵਧੀਆ।
ਅਸੀਂ ਵੱਲੇ ਸੰਸਥਾ ਤੋਂ ਆਏ ਆ, ਤੁਹਾਨੂੰ ਪਹਿਲਾਂ ਸੁਨੇਹਾ ਲਾਇਆ ਸੀ ਡੇਢ ਮਹੀਨਾ ਪਹਿਲਾਂ,
ਹਾਂਜੀ,
ਠੀਕ ਆ? ਤੇ ਤੁਸੀਂ ਪਿੰਡ ਦੀ ਪੰਚਾਇਤ ਦੀ ਗੱਲ ਵੀ ਨਹੀਂ ਮੰਨੀ।
ਕਿਸ ਤਰ੍ਹਾਂ ਦੱਸੋ, ਸੁਣਿਆ ਕਰ।
ਭਾਈ ਆਹ ਜਿਹੜੀਆਂ ਬੀਬੀ ਆ ਵਿਚਾਰੀਆਂ ਕਿੱਥੋਂ ਲਿਆਂਦੀਆਂ, ਕਿੱਥੋਂ ਨਹੀਂ। ਤੁਹਾਡੇ ਪਿੰਡੋਂ ਜਨਾਨੀ ਲੈ ਕੇ ਗਏ ਨਾ ਇੱਕ, ਤੁਹਾਨੂੰ ਸੁਨੇਹਾ ਲਾਇਆ ਸੀ ਨਾ।
ਹਾਂਜੀ, ਅਰੇ ਅਸੀਂ ਨਾ ਕਰਕੇ ਰਿਸ਼ਤਾ ਨਹੀਂ ਕਿਤੇ, ਅਸੀਂ ਵੀਡੀਓ ਵੀ ਪਾਈ ਇਹਦੀ।
ਭਾਈ ਤੁਸੀਂ ਇਹਨੂੰ ਡੇਢ ਮਹੀਨਾ ਲਗਾ ਕੇ ਫੇਰ ਕਿੱਥੇ ਪਾਈ? ਲਿਆਓ ਉਹਨਾਂ ਰਾਜੂ ਰਾਜੂ ਭਾਈ ਨੂੰ ਫੋਨ ਕਰੋ, ਸੱਦੋ ਉਹਨਾਂ ਨੂੰ।
ਵੀਡੀਓ ਪਾਈ ਜੇ।
ਨਹੀਂ ਨਹੀਂ, ਆ ਜਾ ਬੇਟਾ।
ਨਹੀਂ, ਕਿਉਂ ਨਹੀਂ, ਵੀਡੀਓ ਪਾਈ, ਪ੍ਰੂਫ ਲਿਖਿਆ ਵਾ ਇੱਥੇ।
ਕੋਈ ਗੱਲ ਨਹੀਂ, ਅਸੀਂ ਵੇਖ ਲੈਨੇ ਕਿੰਨੀ ਕੋ ਕੰਮ ਕਰਨ ਜੋਗੀ ਹੈ।
ਹਾਂਜੀ, ਚੌਂਕੀ ਲਿਖਾਇਆ ਜੇ, ਜਾ ਕੇ ਵੇਖ ਲਓ।
ਚੌਂਕੀ ਭਾਈ ਅਸੀਂ ਲਗਾ ਕੇ ਹੋਣਾ ਹੈ ਚੌਂਕੀ। ਉਹ ਸੱਦੋ ਚੌਂਕੀ ਵਾਲਾ, ਸੱਦੋ ਸੱਦੋ ਸੱਦੋ, ਦਿਖਾਓ ਕਿੱਥੇ ਲਿਖਾਇਆ।
ਆਹ ਅਸੀਂ ਚੌਂਕੀ ਲਿਖਾਇਆ ਵਾ। ਹਾਂਜੀ, ਆਹੋ
ਜਾ ਮਨ ਅਫਸਰ ਨੂੰ ਸਾਦਾ
ਆ ਦੇਖੋ ਵੀਰ ਜੀ,
ਹਾਂ,
ਇਹਨੂੰ ਹੱਥ ਨੀ ਲਾਉਣਾ ਕੁਛ।
ਇਹ ਬਿਲਕੁਲ ਦਿਮਾਗੀ ਤੌਰ ਤੇ ਠੀਕ ਨਹੀਂ ਆ। ਮਾਤਾ ਜੀ, ਗਲਤ ਗੱਲ ਨਾ ਕਰਿਓ। ਅਸੀਂ ਪਿੰਡ ਦੀ ਪੰਚਾਇਤ ਨੂੰ ਚੌਂਕੀ ਲਿਖ ਕੇ ਦੇ ਕੇ ਆਏ ਹੁਣ ਡੇਢ ਮਹੀਨਾ ਪਹਿਲਾਂ। ਤੁਹਾਨੂੰ ਬੇਨਤੀ, ਡੇਢ ਮਹੀਨਾ ਪਹਿਲਾਂ ਤੁਹਾਨੂੰ ਜਦੋਂ ਤੁਹਾਡੇ ਪਿੰਡੋਂ ਜਨਾਨੀ ਖੜੀ, ਤੁਹਾਨੂੰ ਕਿਹਾ ਸੀ ਨਾ ਕਿ ਸਾਨੂੰ ਬੀਬੀ ਦੇ ਦਿਓ, ਬੱਚੀ ਦੇ ਦਿਓ, ਪਰ ਤੁਸੀਂ ਕਿਹਾ ਕਿ ਅਸੀਂ ਉਹਦੇ ਪਿੰਡ ਪਹੁੰਚਾਤੀ ਆ।
ਚਲੋ ਕੋਈ ਨਹੀਂ ਵੀਰ ਜੀ, ਲਿਖ ਕੇ ਦਿਓ।
ਤੁਸੀਂ ਤੇ ਫਿਰ ਫੇਰ ਕਿੱਦਾਂ ਆ ਗਈ?
ਤੋ ਅਸੀਂ ਚਾਹੀ ਜਦੋਂ ਉਹਨਾਂ ਨਹੀਂ ਕਿਸੇ ਦਾ ਪਿੰਡ ਵਾਲਾ ਪਤਾ ਨਹੀਂ ਹੈਗਾ ਕਿੱਥੇ ਜੇ ਤੇ ਹੁਣ।
ਆ ਵੀਰ ਜੀ, ਕੱਕੜ ਪਿੰਡ 'ਚ ਖੜੇ ਆ, ਦਿਮਾਗੀ ਤੌਰ ਤੇ ਔਰਤ ਠੀਕ ਨਹੀਂ ਆ ਜਿਹੜੀ ਘਰੇ ਗੋਹੇ ਕੂੜੇ ਦਾ ਕੰਮ ਕਰਨ ਵਾਸਤੇ ਰੱਖੀ ਗਈ ਆ।
ਜਾ ਮਨੂੰ ਲਿਆ।
ਤੁਸੀਂ ਲਿਆਓ, ਪੰਚਾਇਤ ਨੂੰ ਲਿਆਓ।
ਪ੍ਰੀਤ ਨੂੰ ਫੋਨ।
ਜਿਹੜੀ ਗੋਹੇ ਕੂੜੇ ਦਾ ਕੰਮ ਕਰਨ ਵਾਸਤੇ ਰੱਖੀ ਗਈ ਆ, ਨਾਲ ਇੱਕ ਛੋਟੀ ਜੀ ਬੱਚੀ ਆ, ਤੁਸੀਂ ਦੇਖ ਸਕਦੇ ਹੋ।
ਇਹ ਛੋਟੀ ਜੀ ਬੱਚੀ ਆ।
ਕੁਛ ਨਹੀਂ ਆਂਦੇ ਤੈਨੂੰ, ਤੈਨੂੰ ਕੁਝ ਨਹੀਂ ਆਂਦੇ ਪੁੱਤ।
ਇਸ ਪਰਿਵਾਰ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਅੱਜ ਤੋਂ ਡੇਢ ਮਹੀਨਾ ਪਹਿਲਾਂ, ਜਦੋਂ ਅਸੀਂ ਇਸ ਪਿੰਡ ਦੇ ਵਿੱਚੋਂ ਇੱਕ ਬੰਗਾਲ ਦੀ ਔਰਤ ਨੂੰ ਲੈ ਕੇ ਗਏ ਹਾਂ। ਪਿੰਡ ਦੀ ਪੰਚਾਇਤ ਨੇ ਕਿਹਾ ਸੀ ਤੁਸੀਂ ਨਾ ਜਾਇਓ, ਅਸੀਂ ਆਪ ਤੁਹਾਡੇ ਤੱਕ ਪਹੁੰਚਾ ਦਾਂਗੇ। ਪਰ ਇਹਨਾਂ ਨੇ ਜਨਾਨੀ ਗਾਂਹ ਪਿਛਾਂਹ ਕਰਕੇ ਤੇ ਸਾਨੂੰ ਕਹਿਤਾ, ਸਾਡੇ ਕੋਲ ਰਿਕਾਰਡਿੰਗਾਂ ਸਾਰੀਆਂ ਪਈਆਂ ਪਿੰਡ ਦੀ ਪੰਚਾਇਤ ਦੀਆਂ, ਰਾਜੂ ਭਾਜੀ ਜਿਹੜੇ ਪਿੰਡ ਦੇ ਮੋਹਤਬਾਰ ਉਹਨਾਂ ਦੀਆਂ ਰਿਕਾਰਡਿੰਗਾਂ ਪਈਆਂ। ਇਹਨਾਂ ਨੇ ਕਿਹਾ ਕਿ ਅਸੀਂ ਇਹ ਮਾਵਾਂ ਧੀਆਂ ਜਿਹੜੀਆਂ ਵਾ ਉਹ ਪਹੁੰਚਾ ਦਿੱਤੀਆਂ ਜੀ ਇਹਨਾਂ ਦੇ ਘਰੇ, ਪਰ ਡੇਢ ਮਹੀਨੇ ਮਹੀਨੇ ਬਾਅਦ ਇਹ ਫੇਰ ਲੈ ਆਏ ਆ। ਸੋ ਸਾਨੂੰ ਜਿਹੜੀ ਫੇਰ ਸੂਚਨਾ ਦਿੱਤੀ ਗਈ ਸੀ ਆ।
ਘਰ ਲੈ ਕੇ ਜਾਏਗੇ।
ਤੁਸੀਂ ਹਾਲਾਤ ਦੇਖ ਲਓ ਜੀ, ਇਹਦੇ ਪੈਰ ਦੇਖ ਲਓ ਗੋਹੇ ਨਾਲ ਭਰੇ।
ਵੀਰ ਜੀ, ਅਜੇ ਇਹਨੇ ਨਹਾਉਣ ਲੱਗੀ ਜੇ ਬੈਠੇ ਇੱਥੇ ਆਣ ਕੇ ਬਹਿ ਗਏ ਆਪਾਂ, ਚਲੋ ਕੰਮ ਕਰਦੇ, ਨਹਾ ਕੇ ਉੱਤੇ ਜਾ ਕੇ ਬਹਿੰਦੇ ਆ, ਬੈ- ਖਲੋਂਦੇ ਆ, ਆਪਣੇ ਕੋਲ ਰਹਿੰਦੇ ਆ।
ਵੀਰ ਜੀ ਵਿੱਚ ਭਾਈ ਨਹਾਉਣ ਲੱਗੀ, ਠੀਕ ਹੈ ਨਾ, ਠੀਕ ਹੈ, ਪਰ ਤੁਸੀਂ ਗੈਰ ਕਾਨੂੰਨੀ ਕੰਮ ਕੀਤਾ। ਤੁਸੀਂ ਤੁਹਾਡੇ ਆ ਵੀਰ ਖੜੇ ਆ ਵੀਰ ਜੀ, ਇਹਨਾਂ ਨੂੰ ਪੰਚਾਇਤ ਨੂੰ ਪਾ ਕੇ ਅਸੀਂ ਕਿਹਾ ਇਹਨਾਂ ਨੇ ਜਨਾਨੀ ਦੇ ਬੱਚੀ ਲੁਕਾ ਕੇ ਇਹਨਾਂ ਦੋਵਾਂ ਨੂੰ ਰੱਖਣ ਦਾ ਕਾਨੂੰਨੀ ਜ਼ੁਲਮ ਹੈ।
ਹਾਂ, ਮੰਜੇ ਦੇ ਉੱਤੇ ਇਹ ਨੀ ਵੀ ਆ ਵੀ ਕੁੱਤੇ ਜਾ ਕੇ ਸੌਂਦੇ, ਜਾ ਕੇ ਵੇਖ ਲਓ ਜਿੱਥੇ ਮਰਜ਼ੀ।
ਇਹ ਕਿੱਥੋਂ ਦੀ ਆ? ਚਲੋ ਐਡਰੈਸ ਦਿਓ ਕਿੱਥੋਂ ਦੀ ਆ, ਪਤਾ ਨਹੀਂ।
ਆਪਾਂ ਨੂੰ ਪਤਾ ਨਹੀਂ ਕਿੱਥੋਂ ਦੀ ਕਿੱਥੋਂ ਨਹੀਂ।
ਤੁਸੀਂ ਤੇ ਕਿਹਾ ਅਸੀਂ ਰਾਜਸਥਾਨ ਇਹਦੇ ਘਰ ਛੱਡ ਆਏ ਆ, ਸਾਡੇ ਕੋਲ ਰਿਕਾਰਡਿੰਗਾਂ ਵੀ ਜੇ ਤੁਸੀਂ ਕਹੀ ਇੰਨੀ ਗੱਲ ਕਹੀ ਆ ਕਿ ਅਸੀਂ ਰਾਜਸਥਾਨੀ ਨੂੰ ਇਹਦੇ ਘਰ ਛੱਡ ਆਏ ਆ।
ਪਤਾ ਹੀ ਨਹੀਂ ਵਿਚਾਰੀ ਨੂੰ ਤੇ। ਅਸੀਂ ਗਏ ਸੀ ਤੇ ਇਹਨੂੰ
ਅਸੀਂ
ਮਾਤਾ ਜੀ,
ਹੁਣ ਸਾਫ ਹੋ
ਪੁੱਛਿਆ ਵੀ ਨਹੀਂ, ਅਸੀਂ ਵੀਡੀਓ ਵੀ ਵੀਡੀਓ ਵੀ
ਤੁਹਾਡਾ ਥਾਣੇ ਕੀ ਲਿਖਿਆ ਹੋਇਆ ਕਿ ਤੁਸੀਂ
ਘਰ ਦੇ ਦੋ ਦੋ ਬੰਦੇ,
ਪਾਈ ਆ।
ਆ ਦੇਖੋ ਜੀ, ਆਹ ਕੰਮ ਹੋ ਰਿਹਾ ਜੇ ਸਾਡੇ ਪਿੰਡਾਂ ਦੇ ਵਿੱਚ।
ਵੀਡੀਓ ਵੀ ਪਾਈ।
ਆ ਨਿੱਕੀ ਜੀ ਬੱਚੀ ਆ, ਇਹਦਾ ਆਉਣ ਵਾਲਾ ਜੀਵਨ ਕੀ ਹੋਊਗਾ?
ਦੋ ਦੋ ਬੰਦੇ ਰੱਖੇ।
ਇਹਨੂੰ ਅਸੀਂ ਧੀਆਂ ਵਰਗੂ ਰੱਖਿਆ ਭਾਜੀ,
ਇਹਨੂੰ ਬੱਚਿਆਂ ਨਾਲ ਵੱਧ ਰੱਖੀਦਾ ਵਾ।
ਸਕੂਲੇ ਪਾਈ ਜੇ
ਧੀਆਂ ਵਰਗੂ।
ਸਕੂਲੇ ਦੀ ਨਿਆਣੀ
ਅਰੇ ਇਹਨੂੰ
ਨਿਆਣੀ ਆ
ਸਕੂਲੇ ਬਾਹਰ ਚੁੱਕ ਕੇ ਲੈ ਜਾਣਾ, ਕਿਹੜਾ ਇਹਨਾਂ ਜ਼ਿੰਮੇਵਾਰ ਆ?
ਪਤਾ ਹੀ ਨਹੀਂ ਕੋਈ, ਇਹਦਾ ਕੋਈ ਜ਼ਿੰਮੇਵਾਰੀ
ਤੁਸੀਂ ਤਾਂ
ਕੋਈ ਥੋੜੀ ਸਿਆਣੀ ਹੋਵੇ, ਕੋਈ
ਨਹੀਂ।
ਤੁਸੀਂ ਪਹਿਲਾਂ ਜਿਹੜੀ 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 ਤੁਸੀਂ ਥਾਣੇ ਦਰਖਾਸਤ ਦਿੱਤੀ ਨਾ, ਉਹਦੀ ਕਾਪੀ ਲਿਆਓ ਉਹਦੀ।
ਬੱਚੇ ਜਾਣ ਫਿਰ ਜਾਣ ਨਾ। ਹੂੰ
ਨਹੀਂ ਭਾਜੀ,
ਮਾਤਾ ਜੀ,
ਉਹ ਵੇ ਆਈ
ਅਸੀਂ
ਤੁਸੀਂ ਉਹਦੀ ਕਾਪੀ
ਜੀ,
ਇਹਨੂੰ ਆਪੇ ਧੀ ਵਰਗੂ
ਲਿਆਓ।
ਉਹ ਵੇ ਵੀਰ ਜੀ
ਰੱਖਿਆ।
ਇੱਧਰ ਆ
ਆਈ ਜੀ, ਉਹ ਮੁੰਡਾ ਲੈ ਆ।
ਚੁੱਕ ਕੇ ਲੈ ਜਾਏ। ਇਹ ਮੈਨੂੰ ਮਾਂ ਮੰਨਦੀ, ਮੈਂ ਉਹਨੂੰ ਮੰਮੀ ਆਂਦੀ ਆ।
ਮਾਤਾ ਜੀ, ਚੁੱਪ ਕਰ ਜਾਓ, ਅਸੀਂ ਵੀ ਕਹਿੰਦੇ ਤੁਹਾਡੀ ਮਾਂ ਮਾਂ।
ਆਈ ਅੱਖ ਰੱਖਣਾ।
ਹਾਂ, ਮੰਮੀ ਆਂਦੀ ਉਹਨੂੰ।
बेटा, नाम क्या है आपका? नाम नाम बता दो, नाम क्या है?
ਦਾਦੇ ਹੁਣ
अच्छा, नाम का पता नहीं। ये ये क्या लगते हैं आपके? ये वाले मम्मी लग दिया तुम्हारे कह रही ना माँ उन्नू।
ਕਹਿੰਦੀ ਮਾਂ ਵਾ ਹੈਗੀ,
ਉਹਨਾਂ ਨੂੰ ਕਰ ਲੈਂਦੇ ਉਹਨਾਂ ਨੂੰ।
फिर चुप कर जाओ दो मिनट ਲਈ, दो मिनट ਲਈ चुप कर जाओ।
ਅਸੀਂ ਕਦੋਂ ਨਹੀਂ ਆਂਦੇ ਵੀ ਨਹੀਂ। ਹਾਂਜੀ
बेटा, आपके पिताजी का नाम क्या है? डैडी ही। आप यहाँ कब से आए हो इधर? क्या काम करते हो इधर आप? आपकी माँ क्या काम करती है?
ਹਾਂਜੀ
गोवा छोड़ दी है। और क्या करती है?
ਹਾਂਜੀ ਹਾਂਜੀ ਹਾਂ, ਤੇਰੇ ਦਾ ਨੰਬਰ ਦੇ ਦੇ।
आप क्या करते हो? ਝਾੜੂ ਪੋਚੇ ਕਰਦੀ ਹੈ। ਦੱਸ, ਬੱਚੀ ਕੋ ਤੁਸੀਂ ਝਾੜੂ ਪੋਚੇ ਲਵਾ ਰਹੇ ਹੋ?
ਉਹ ਵੀਰ ਜੀ ਉੱਤੇ
ਪੋਚੇ ਮੈਂ ਦਈ ਕਰਨ
ਮਾਤਾ ਬਿਆਨ ਦੇ ਰਹੀ ਆ ਹੁਣ ਇਹਨਾਂ
ਇਹਨਾਂ ਜਾ ਕੇ
ਨਿਆਣੀ ਨਹੀਂ
ਭਾਈ ਭਾਈ ਅਸੀਂ ਤੁਹਾਨੂੰ ਇੱਕ ਮੌਕਾ
ਕਰ
ਭਾਜੀ, ਤੁਸੀਂ ਦਬਕਾ ਮਾਰ ਕੇ ਜੋ ਮਰਜ਼ੀ
ਦੇ ਦਿੱਤਾ ਸੀ।
ਤੁਹਾਡਾ ਕਿਹੜਾ?
ਆ ਨਿਆਣੀ।
ਮੈਂ ਨਹੀਂ ਦਬਕਾ
ਆਹੋ,
ਮਾਰ ਕੇ ਜੋ ਮਰਜ਼ੀ ਕਰ
ਕੰਨੇ।
ਹੈ ਇਹਨੇ
बेटा देखो देखो, मैं ना मैं आपका मामा।
ਦੋ, ਮਰਜ਼ੀ ਆਖ ਸਕਦੀ ਇਹ ਡਰਦੀ ਆ। ਮਰਜ਼ੀ ਆ। ਕੁਛ ਨਹੀਂ ਆਂਦੀ
माता जी, दो मिनट चुप कर जो, एक मिनट चुप करोगे?
ਬੱਚਿਆਂ ਨੂੰ ਵੱਧ ਅਸੀਂ ਰੱਖਦੇ ਇਹਨਾਂ ਨੂੰ।
ਦਾਬਾ ਮਾਰ ਕੇ ਜੋ ਮਰਜ਼ੀ ਇਹਨੂੰ ਆਖ ਦੋ।
ਹੂੰ
दाबा किन्ने मारिया? संगत देख रही ਤੁਹਾਨੂੰ दाबा।
ਕੋਈ ਨੀ, ਕੋਈ ਨੀ,
बेटा, मैं आप
ਉਹ
ਪੁੱਛੋ ਪੁੱਛ,
घबराओ मत। आप इनके घर का क्या क्या काम करते हो?
ਕੋਈ ਗੱਲ ਨਹੀਂ ਪੁੱਤ, ਕੋਈ ਨੀ।
दसो, बताओ क्या काम करते हो? इधर मेरी तरफ देख के बताओ, डरो मत। क्या काम करते हो?
ਡਰਨਾ ਪੁੱਤ, ਦੱਸ ਤੂੰ।
क्या काम करते हो
ਮੈਂ ਤੇ ਇੱਥੇ ਝਾੜੂ ਮਾਰਦੀ ਹੁੰਦੀ ਉੱਤੇ।
बेटा? ਝਾੜੂ ਮਾਰ ਦਿੰਦੇ ਤੇ ਉੱਪਰ ਉੱਪਰ ਪੋਚੇ ਆਪ ਲਗਾਤੇ ਹੋ? ਉਹ ਤੁਹਾਨੂੰ ਲੋਕਾਂ ਨੂੰ ਅਸੀਂ ਦਬਕੇ ਮਾਰ ਕੇ ਬਕਾਉਣ ਡਏ ਆ
ਅਸੀਂ ਤਾਂ ਉਹਨੂੰ ਕੋਈ ਉਹਨੂੰ ਅਸੀਂ ਤਾਂ ਬੱਚਿਆਂ ਨੂੰ ਵੱਧ ਰੱਖਦੇ ਪੁੱਛੇ
ਤੇ ਪੋਚੇ ਉਹਨੇ ਲਾਉਣੇ। ਵੀਰ ਜੀ, ਦੱਸੋ ਯਾਰ,
ਇਹ ਤੁਹਾਡੇ ਦਬਕੇ
ਕਿਹੜੀ ਮਰਜ਼ੀ ਧੀ।
ਦੱਸੋ।
ਕੋਲੋਂ ਡਰਦੀ, ਤੁਹਾਡੇ ਕੋਲ ਡਰਦੀ, ਸਾਡੇ ਕੋਲ ਨਹੀਂ
ਹਾਂ ਹਾਂ,
ਮਾਤਾ ਸਾਡੇ ਕੋਲ ਡਰ ਗਈ, ਠੀਕ ਹੈ बेटा, आप आपको मेरे ਪਰ ਜਿਹੜੇ
ਡਰ ਗਈ। ਨਿਆਣੀ ਡਰ ਗਈ। ਲੈ ਡਰ ਗਈ ਵਿਚਾਰੀ।
ਕੁਛ ਨੀ, ਕੋਈ ਬਹਿ ਜਾ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ,
ਮੰਨ ਲਿਆ ਡਰ ਗਈ, ਚਲੋ ਡਰ ਗਈ, ਪਰ ਪੋਚੇ ਝੂਠ ਮਾਰਦੀ ਹੋ?
ਨਹੀਂ, ਉਹਨੂੰ ਨਿਆਣੀ ਨੂੰ ਪੋਚੇ ਦਾ
ਨਹੀਂ, ਪੋਚੇ ਅਸੀਂ ਆਪ
ਬਹਿ ਜਾ ਮੇਰਾ
ਕਿਤਾ ਵੇਲਾ
ਲਾਉਂਦੇ, ਮੈਂ ਵੇਲਾ ਲਾਉਂਦੇ
ਪੁੱਤ।
ਪੱਥਰ।
ਕੋਈ ਸੂਰਾਪੁਰ हाँ, सूरापुर कहाँ
ਮੇਰੇ।
ਕਦੀ ਕਦੀ ਕੋਈ ਦੱਸਦੀ, ਕਦੀ ਦੱਸਦੀ, ਉਹਨੂੰ ਪਤਾ ਹੀ ਨਹੀਂ ਇਹਦੇ ਵਿਚਾਰੀ ਨੂੰ।
पड़ता है, कौन सी स्टेट में? राजस्थान में। राजस्थान के हो? राजस्थान में सूरापुर जिला कौन सा है?
ਲੈ,
ਆ ਦੇਖੋ ਭਾਜੀ, ਮੈਂਟਲੀ ਠੀਕ ਨਹੀਂ ਆ, ਤੁਹਾਡੇ ਕੋਲ ਅਧਿਕਾਰ ਹੀ ਨਹੀਂ ਰੱਖਣ ਦਾ।
ਉਹ ਪਤਾ ਹੀ ਕੋਈ ਲੀੜਾ ਨੀ ਉਹਨੇ ਲਾਉਣਾ ਮੂੰਹ ਤੇ। ਹਾਂਜੀ,
ਪਤਾ ਦਾ ਪਤਾ ਹੀ ਨਹੀਂ
ਸੋ
ਉਹਨੇ ਲੀੜਾ ਨਹੀਂ ਲਾਉਣਾ ਉਹਨੇ।
ਨਹੀਂ ਕੋਈ ਲੀੜਾ ਮਾੜਾ ਪਾਇਆ ਉਹਨੇ ਕੋਈ ਸਾਰਾ ਉਹ ਜੋੜਾ ਆਵੇ ਤੇ ਉੱਥੇ ਪਿਆ ਵਧੀਆ।
ਸੋ ਸੰਗਤ ਜੀ, ਅਸੀਂ ਇੱਕ ਚੀਜ਼ ਤੁਹਾਨੂੰ ਵਿਸਤਾਰ ਦੇ ਨਾਲ ਦੱਸ ਦਈਏ, ਠੀਕ ਆ ਜੀ ਬੇਟਾ? ਇੱਕ ਚੀਜ਼ ਤੁਹਾਨੂੰ ਅਸੀਂ ਵਿਸਤਾਰ ਦੇ ਨਾਲ ਦੱਸ ਦਈਏ ਕਿ ਇਹ ਭਾਜੀ ਹੁਣੀ ਨੇ,
ਆ ਲਿਖਾਇਆ ਵੀ ਆ।
ਕੋਈ ਗੱਲ ਨਹੀਂ ਭਾਈ, ਭਾਜੀ ਮੋਹਰ ਲਗਾਓ ਨਾ, ਐਸਐਚਓ ਦੀ ਮੋਹਰ ਦਿਖਾਓ।
ਭੇਜੀ ਵੀ ਵੀਡੀਓ ਵੀ ਭੇਜੀਆਂ ਇਹਨਾਂ ਕੋਲ।
ਮੋਹਰ
ਆ ਐਸਐਚਓ ਦੀ ਮੋਹਰ ਆ, ਸਾਰੇ ਥੱਲੇ ਲੱਗੀ, ਅੰਗੂਠੇ ਲੱਗੇ ਸਾਰੇ।
ਸਾਰਾ ਹੀ ਕੀਤਾ ਸਾਡੇ ਤੇ ਆਪਣੀ ਧੀਆਂ ਨੂੰ ਰੱਖੇ।
ਭਾਜੀ, ਗੁੱਠਾ ਮੋਹਰ ਥੋੜੀ ਹੁੰਦੀ ਵੀਰੇ, ਸਟੰਪ ਹੁੰਦੀ ਆ, ਥਾਣੇ ਦੀ ਚੌਂਕੀ ਦੀ ਸਟੰਪ ਹੁੰਦੀ ਸੋਹਣਿਆ।
ਆ ਆ ਸਾਰੇ ਠ- ਥਾਣੇ ਲਿਖਾਈ ਸਾਰੇ ਅਸੀਂ
ਓਹੋ, ਥਾਣੇ ਦੀ ਸਟੰਪ ਲੱਗਦੀ ਵੀਰ ਜੀ।
ਚੌਂਕੀ ਵੀਰ ਜੀ, ਚੌਂਕੀ ਦੀ ਲੱਗੀ ਆ, ਚੌਂਕੀ ਦਾ ਹੀ ਆ।
ਉਹ ਤੇ ਕਹਿੰਦੇ ਚੌਂਕੀ ਆਇਓ, ਚੌਂਕੀ ਤੁਹਾਨੂੰ ਵਿਖਾ ਦਿੰਦੇ ਸਾਰੇ ਸਬੂਤ। ਚੌਂਕੀ ਲਿਖਾਇਆ
ਹਾਂ, ਚੌਂਕੀ ਚੱਲ ਜਾਓ,
ਆਹ ਚੌਂਕੀ
ਅਸੀਂ।
ਚੌਂਕੀ ਚੱਲ ਜਾਓ।
ਦਾ ਚਲੋ ਖਾ ਤੇ ਲਿਖਾਇਆ ਅਸੀਂ ਚਲੋ।
ਚਲੋ ਅਸੀਂ ਉਹਨਾਂ ਨੂੰ ਵੀ ਪੁੱਛ ਲੈਂਦੇ ਕਿ ਪ੍ਰਸ਼ਾਸਨ
ਹਾਂਜੀ, ਪਛਾਣ ਸਕਦਾ ਨਹੀਂ, ਫੜ ਵੀ ਸਕਦਾ ਵਾ।
ਆਹ ਲੈ ਜੇ, ਕੋਈ ਆਇਆ ਨਹੀਂ, ਕੋਈ ਲੈਣ ਨਹੀਂ ਆਇਆ।
ਲਿਆਓ, ਕਿੱਥੇ ਪਾਈ ਵੀਡੀਓ ਤੁਸੀਂ?
ਉਹ ਤੇ ਕਦੀ ਕੋ ਆਖਦੇ, ਕਦੀ ਕੋ ਆਖਦੇ ਤੇ ਧੀਆਂ ਕੋਈ ਡੇਰੇ ਤੋਂ ਇੱਥੋਂ ਆਖ ਦਵੇ
ਕਮਾਲ, ਜਦੋਂ ਤੁਹਾਨੂੰ ਅਸੀਂ ਕਹਿਤਾ ਕਿ ਸਾਨੂੰ ਦੇ ਦਿਓ,
ਤੇ
ਵੀ ਇਹਨੂੰ
ਤੁਸੀਂ ਕਿਹਾ ਕਿ ਅਸੀਂ ਉਹਦੇ,
ਲੈ ਜਾਓ ਵੀਰ ਜੀ।
ਕਦੀ ਮਾੜਾ ਆਖਿਆ ਹੋਵੇ।
ਤੁਸੀਂ ਨਹੀਂ ਕਿ ਪਿੰਡ ਛੱਡ ਆਏ ਆ, ਤੁਸੀਂ ਤਾਂ ਕਿਹਾ ਅਸੀਂ ਪਿੰਡ ਛੱਡ, ਤੁਸੀਂ ਸਰਦਾਰ ਜੀ ਕਿਹਾ ਸੀ ਕਿ ਅਸੀਂ ਇਹਦੇ ਪਿੰਡ ਛੱਡ ਆਏ ਆ, ਸਾਡੇ ਕੋਲ ਰਿਕਾਰਡਿੰਗਾਂ ਪਈਆਂ ਵਾ।
ਆਹੋ, ਨਹੀਂ ਤੁਸੀਂ ਆਇਓ, ਲੈ ਜਾਓ, ਉਦੋਂ ਲੈ ਜਾਓ। ਹਾਂਜੀ,
ਤੁਸੀਂ ਖੁਦ ਇੰਨੀ ਗੱਲ ਕਹੀ ਵੀ ਪਿੰਡ ਛੱਡ ਆਏ ਆ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਆ ਵਿਚਾਰੇ ਅਸੀਂ ਆਂਦੇ ਵੀ ਨਾ ਹੁਣ ਅਸੀਂ ਤੁਹਾਨੂੰ
ਜਦੋਂ ਤੁਹਾਡੇ ਪਿੰਡੋਂ
ਛੱਡ
ਤੁਹਾਡੇ ਗਾੜੀ ਆਂਦੇ
ਜਨਾਨੀ ਨਹੀਂ
ਭਾਜੀ ਇਹਦੀ।
ਵੀ ਨਾ ਵੀਰ ਜੀ ਨਾ ਖੜੋ ਤੇ ਕਿੱਦਾਂ ਖੜੋ।
ਨਹੀਂ ਚਲੋ ਚਲੋ ਛੱਡੋ ਖੜਾ ਤੇ ਕਹਿਤਾ ਕਿ ਅਸੀਂ ਰਾਜਸਥਾਨ ਛੱਡ ਆਏ ਆ, ਅਸੀਂ ਕਿੱਦਾਂ ਲੈ ਜਾਂਦੇ ਦੱਸੋ?
ਹਾਂ,
ਤੁਸੀਂ ਖੁਦ ਇੰਨੀ ਗੱਲ ਕਹੀ, ਸਾਡੇ ਕੋਲ ਰਿਕਾਰਡਿੰਗਾਂ ਵਾ, ਫਿਰ ਆਪਾਂ ਕਿਉਂ ਮੁੱਕਰ ਜਾਈਏ?
ਇਹਦਾ ਤਾਂ ਚਲੋ ਭਵਿੱਖ ਖਤਮ ਹੋ ਗਿਆ ਤੇ ਉਹਦਾ ਬੱਚੀ ਦਾ ਨਾਲ ਹੁਣ ਦਾ।
ਸੋ ਪਿੰਡ ਕੱਕੜ, ਜਿੱਥੇ ਥੋੜੇ ਚਿਰ ਪਹਿਲਾਂ,
ਉਹਨੂੰ ਉਹਨੇ ਲੱਭੋ ਲੱਭੋ ਲਓ।
ਜਿੱਦਾਂ ਸਾਡੀ ਧੀ ਹੈ ਨਾ ਭਾਜੀ,
ਕੁਝ ਮਹੀਨੇ ਪਹਿਲਾਂ ਇੱਕ ਔਰਤ ਨੂੰ ਲੈ ਕੇ ਗਏ ਸਾਂ ਜਿਹੜੀ ਗੋਹਾ ਕੂੜਾ ਕਰਦੀ ਸੀ। ਉਦੋਂ ਸਾਨੂੰ ਇਹਦੇ ਬਾਰੇ ਸੂਚਨਾ ਸੀ, ਇਸ ਭੈਣ ਬਾਰੇ ਤੇ ਇਸ ਬੱਚੀ ਬਾਰੇ। ਅਸੀਂ ਪਿੰਡ ਦੇ ਮੋਹਤਬਾਰਾਂ ਨਾਲ ਗੱਲ ਕੀਤੀ ਕਿ ਅਸੀਂ ਤੁਹਾਡੇ ਪਿੰਡ ਨਹੀਂ ਆਉਂਦੇ, ਤੁਸੀਂ ਆਪ ਸਾਡੇ ਤੱਕ ਪਹੁੰਚਾ ਦਿਓ ਇਹਨਾਂ ਨੂੰ। ਪਿੰਡ ਦੀ ਪੰਚਾਇਤ ਨੇ ਇਹਨਾਂ ਨੂੰ ਆਪਦੇ ਘਰੇ ਸੱਦਿਆ। ਰਾਜੂ ਭਾਜੀ ਨੇ ਇੱਥੋਂ ਦੇ ਜਿਹੜੇ ਜਿੰਦੇ ਜਾਗਦੇ ਗਵਾਹ ਨੇ, ਸਾਡੇ ਕੋਲ ਰਿਕਾਰਡਿੰਗਾਂ। ਇਹ ਭਾਜੀ ਹੁਣੀ ਉਹਨਾਂ ਦੇ ਘਰੇ ਗਏ, ਇਹਨਾਂ ਨੇ ਕਿਹਾ ਜੀ ਉਹ ਅਸੀਂ ਨਾ ਰਾਜਸਥਾਨ ਤੋਂ ਲਿਆਂਦੀਆਂ, ਸਾਨੂੰ ਉਹਨਾਂ ਦੇ ਘਰ ਦਾ ਪਤਾ ਏ, ਅਸੀਂ ਉਹਨਾਂ ਨੂੰ ਉਹਨਾਂ ਦੇ ਘਰ ਛੱਡ ਆਏ ਮਾਵਾਂ ਧੀਆਂ ਨੂੰ, ਪਰ ਸਾਨੂੰ ਪਤਾ ਸੀ ਇਹਨਾਂ ਨੇ ਲੁਕਾ ਦਿੱਤੀਆਂ। ਸੋ ਅਸੀਂ ਉਸ ਗੱਲ ਨੂੰ ਠੰਡੇ ਬਸਤੇ 'ਚ ਪਾਤਾ। ਪਰ ਮਹੀਨੇ ਡੇਢ ਮਹੀਨੇ ਬਾਅਦ ਜਦੋਂ ਇਹ ਹੁਣ ਫੇਰ ਆਪਣੇ ਘਰ ਇਹਨੂੰ ਲੈ ਕੇ ਆਏ ਗੋਹਾ ਕੂੜਾ ਕਰਨ ਲਈ, ਤਾਂ ਫੇਰ ਅਸੀਂ ਪਹੁੰਚੇ ਆ। ਸੰਗਤ ਸਾਨੂੰ ਕਹਿੰਦੀ ਆ ਕਿ ਤੁਸੀਂ ਲੋਕਾਂ ਦੇ ਘਰਾਂ 'ਚ ਕਿਉਂ ਜਾਂਦੇ ਭਾਈ, ਪਿਆਰ ਨਾਲ ਮਸਲੇ ਨਿਬੇੜ ਲਓ। ਪਰ ਇਹ ਲੋਕ ਸਮਝਦੇ ਹੀ ਨਹੀਂ ਪਿਆਰ ਨਾਲ। ਪਿਆਰ ਨਾਲ ਕੋਸ਼ਿਸ਼ ਤੁਹਾਡੇ ਸਾਹਮਣੇ ਕਰਕੇ ਦੇਖ ਲਈ, ਪਰ ਇਹਨਾਂ ਨੇ ਭਾਜੀ ਉਹਨਾਂ ਨੇ ਖੁਦ ਇਹ ਗੱਲ ਨੂੰ ਕਬੂਲਿਆ। ਬੇਟਾ ਭਾਜੀ ਉਹਦੇ ਪੈਰ ਗੋਹੇ ਨਾਲ ਲਿਬੜੇ ਆ, ਪੁੱਛੋ ਕਿ ਗੋਹਾ ਨਾਸਤਾ ਉਹਦੇ ਕੋ ਤੇ ਸੋਹਣਿਆ ਗੋਹਾ ਨਾਸਤਾ ਤੇ ਗੋਹਾ ਨਾਸਤਾ ਉਹਦੇ ਕੋ।
ਉਹਨਾਂ ਕੀਤਾ ਹੁਣ ਇਹ ਨਾ ਆ ਤਾਂ ਹੁਣ ਕੀਤਾ ਕੰਮ ਅਸੀਂ ਅਸੀਂ ਕਿੰਨੇ ਕੁ ਦਿਨ ਵੇਖ ਲਓ। ਨਹੀਂ ਨਹੀਂ, ਅਸੀਂ ਅਸੀਂ ਕਿੰਨੇ ਕੁ ਵੇਖ ਲਓ ਨਹੀਂ ਲਿਬੜੇ, ਅਸੀਂ ਨਹੀਂ ਕੰਮ ਕੀਤੇ। ਨਹੀਂ ਤੇ ਕੰਮ ਤੇ ਆਪਾਂ ਰੋਟੀ ਖਾਵਾਂ, ਕੰਮ ਤੇ ਮਾੜਾ ਚੰਗਾ ਕਰਨਾ।
ਮਾਤਾ ਦੇ ਕਿਉਂ ਨਹੀਂ ਲਿਬੜੇ? ਮਾਤਾ ਦੇ ਕਿਉਂ ਨਹੀਂ ਲਿਬੜੇ?
ਮਾਤਾ ਵੀ ਇਤਰੇ ਤੁਰੇ ਫਿਰਨ ਡਏ, ਅਸੀਂ ਤੁਰੇ ਆ।
ਉਹ ਭੈਣ ਦੇ ਕਿਉਂ ਨਹੀਂ ਲਿਬੜੇ? ਤੁਹਾਡੀ ਆ ਦੱਸੋ।
ਆਹੋ, ਤਾਂ ਭੈਣ ਦੀ
ਕਰਨੇ ਸਿਖਾਈਆਂ ਵੀ ਆਪਾਂ ਇੱਕ ਆਪਣਾ ਘਰ ਦਾ ਕੰਮ ਕਰਾਉਣ ਲਈ ਉਹਨਾਂ ਮਾਵਾਂ ਧੀਆਂ ਨੂੰ ਘਰੇ ਰੱਖਣਾ।
ਤੇ ਘਰ ਦਾ ਕੰਮ ਆਪਾਂ ਕਰਦੇ ਨੀ ਗੇ
ਅਸੀਂ
ਅਸੀਂ ਕਰਦੇ ਨਹੀਂ।
ਯਾਰ ਤੁਹਾਡਾ ਤੇ ਘਰ, ਤੁਸੀਂ ਤੇ
ਸਾਰੇ ਕਰਦੇ।
ਮਹਾਰਾਜ ਜੀ, ਕਰਦੇ ਜੇ ਆਪਾਂ ਖਾਵਾਂ ਤੇ ਕਰਦੇ ਕੰਮ ਤੇ ਆਪਾਂ ਨੂੰ ਮਾੜਾ ਚੰਗਾ ਕਰਨਾ ਹੀ ਪੈਂਦਾ ਹਰ ਇੱਕ ਦਾ।
ਕਰਨਾ ਆ। ਅੰਕਲ ਜੀ, ਇਹਨਾਂ ਦਾ ਘਰ ਆ, ਇਹਨਾਂ ਦੀ ਜ਼ਮੀਨ ਜਾਇਦਾਦ ਆ, ਇਹਨਾਂ ਨੇ ਤੇ ਕੰਮ ਕਰਨਾ ਹੀ ਕਰਨਾ। ਉਹਨਾਂ ਨੇ ਕਦੇ ਲਈ ਫ੍ਰੀ ਕੰਮ ਕਰਨਾ? ਕਿੰਨੀ ਤਨਖਾਹ ਦਿੰਦੇ ਉਹਨੂੰ?
ਹਾਂਜੀ, ਤਨਖਾਹ ਅਸੀਂ ਜੋ ਰੋਟੀ ਪਾਣੀ ਦੇਣੇ, ਦੁੱਧ ਪਾਣੀ ਦੇਣੇ, ਜੋ ਇਹਨਾਂ ਨੂੰ ਲੋੜ ਹੁੰਦੀ ਇਹਨਾਂ ਨੂੰ ਦੇਣੇ।
ਕਿੰਨੀ ਤਨਖਾਹ ਦਿੰਦੇ? ਤੇ ਤੁਸੀਂ ਦੁੱਧ ਪਾਣੀ ਤੇ ਸਾਡੇ ਕੋਲ ਆ ਜਾਓ, ਮੇਰਾ ਗੋਹਾ ਸੁੱਟੋਗੇ
ਅਸੀਂ ਅਸੀਂ ਉਹਨਾਂ ਦੀ
ਆਹੋ,
ਤੁਸੀਂ? ਆਪ ਇਹਨੂੰ ਵੀਰ ਨੂੰ ਭੇਜ ਦਿਓ, ਮੇਰੇ ਕੋਲ ਗੋਹਾ ਸੁੱਟੂ ਮੇਰਾ, ਫਿਰ ਕੱਲੀ
ਧੀ।
ਤੇ ਅਸੀਂ ਫਿਰਦੇ ਤੁਰਦੇ ਲਿਆ ਕੇ ਅਸੀਂ
ਰੋਟੀ ਮਸਲਾ ਰਹਿ ਗਿਆ।
ਰੋਟੀ ਤੇ
ਵੀ ਅਸੀਂ ਕਿਹੜਾ
ਇਹਨੂੰ ਸਕੂਲੇ ਕਿਉਂ ਨਹੀਂ?
ਪੰਜਾਬ 'ਚ
ਭਜਾ ਕੇ ਘਰੋਂ ਲਿਆਂਦੀ ਆ?
ਇਹਨੂੰ ਗਰੀਬਣੀ ਨੂੰ ਸਕੂਲੇ ਪਾ ਦਿਓ,
ਪੰਜਾਬ 'ਚ ਰੋਟੀ ਜਿੱਥੇ ਮਰਜ਼ੀ ਖਾਓ।
ਤੇ ਸਕੂਲੇ ਪ-
ਇਹਨੂੰ ਸਕੂਲੇ ਪਾਓ।
ਹਾਏ ਹਾਏ, ਪਾਉਣ ਪਾਉਣ ਜੋਗੀ ਹੋਊ ਤੇ ਪਾਵਾਂਗੇ, ਇਹਦੇ ਨੂੰ ਕੋਈ ਪਤਾ ਹੀ ਨਹੀਂ।
ਪਾਵਾਂਗੇ ਸਕੂਲੇ ਇਹਨੂੰ।
ਤਿੰਨ
ਇੱਥੋਂ ਰਾਹ 'ਚ
ਮਾਤਾ
ਸਾਲ ਦਾ ਬੱਚਾ ਭੈਣ ਜੀ ਪਾ ਦਿੰਦੇ ਆ।
ਚੁੱਕ ਕੇ ਲੈ ਜਾਣਗੇ ਇਹਨੂੰ।
ਤਿੰਨ ਸਾਲ ਦਾ ਤਾਂ ਸਕੂਲੇ ਪੈਣਾ, ਸਾਰਾ ਪੰਜਾਬ ਜਾਣਦਾ, ਸਾਰਾ ਭਾਰਤ ਜਾਣਦਾ।
ਹਾਂਜੀ। ਵਿੱਚ ਇਹਦੀ ਹੁੰਦੀ ਇੱਥੇ ਇਹਨਾਂ ਦੀ ਪੁੱਛ ਲਓ ਕੁੜੀ ਨੇ, ਇੱਥੇ ਹੁੰਦੀ ਨਾ ਪ- ਪੱਖਾ ਲੱਗਾ ਹੁੰਦਾ।
ਮਾਤਾ ਜੀ, ਅਸੀਂ ਉਹ ਗੱਲ ਨਹੀਂ ਕਰਨ ਦੇ, ਤੁਸੀਂ ਗੋਵਾ ਸਟੋਣਾ ਤਾਂ ਰੱਖੀਆਂ, ਫ੍ਰੀ ਕੌਣ ਰੋਟੀ ਦਿੰਦਾ?
ਆਹ ਪੱਖਾ ਲੱਗ ਗਿਆ ਇਹਦੇ ਤੇ।
ਕੋਈ ਨਹੀਂ ਦਿੰਦਾ ਮਾਤਾ, ਸਕੀਆਂ ਮਾਵਾਂ ਲੋਕਾਂ ਰੋਡ ਤੇ ਛੱਡੀਆਂ।
ਅਸੀਂ ਨੀ ਮਾਂ ਛੱਡਦੇ ਨਾ ਫਿਰ।
ਸੋ ਸੰਗਤ ਜੀ, ਆਪਾਂ ਸਮਝ ਸਕਦੇ ਹਾਂ ਕਿ ਸਕੀਆਂ ਮਾਵਾਂ, ਸਕੇ ਪਿਓ ਲੋਕਾਂ ਦੇ ਰੋਡ ਤੇ ਕੀੜੇ ਪੈ ਰਹੇ ਉਹਨਾਂ ਦੇ, ਕੋਈ ਨਹੀਂ ਸਾਂਭਦਾ ਇਹਨਾਂ ਲੋਕਾਂ ਨੂੰ।
ਲੁਧਿਆਣੇ ਵਾਲੇ ਕਿੰਨੇ ਉੱਥੇ ਕੀੜੇ ਮਾਰਦੇ ਆ।
ਤੇ ਉਹ ਤੇ ਉਦਾਂ ਦੇ ਹੋਣਗੇ ਜਿਨ੍ਹਾਂ ਦੇ ਕੀੜੇ ਪੈਂਦੇ ਆ, ਇਹਦੇ
ਕਿਉਂ
ਹਾਂ, ਤੇ ਇਹਨਾਂ
ਸਾਂਭਦੇ ਆ।
ਭਾਜੀ ਇਹ ਆਪਾਂ ਗੋਵਾ ਸੁਣਨੇ, ਤੁਸੀਂ ਗੋਵਾ ਨਾ ਸੁਣੋ। ਨਹੀਂ ਨਹੀਂ, ਤੁਸੀਂ ਤੁਹਾਡੇ ਸਾਹਮਣੇ ਇਹਨਾਂ ਨੇ ਇੰਨੀ ਗੱਲ ਨਹੀਂ ਕਹੀ ਕਿ ਅਸੀਂ ਇਹਨੂੰ ਇਹਦੇ ਪਿੰਡ ਛੱਡ ਆਏ ਆ।
ਪਤਾ ਨਹੀਂ ਕੋਈ ਵੀ।
ਅੱਜ ਇਹ ਅੱਜ ਇਹ ਕਹਿ ਰਹੇ ਆ ਵੀ ਪਿੰਡ ਦਾ ਪਤਾ ਹੀ ਨਹੀਂ।
ਚਲੋ ਪਹਿਲਾਂ ਨਾ ਇੱਕ ਇੱਕ ਮਿੰਟ ਤੁਹਾਡੇ ਨਾਲ ਇੱਕ ਗੱਲ ਮੈਂ ਵੀ ਕਲੀਅਰ ਕਰਨੀ। ਵੇਖੋ, ਪਿਛਲੀ ਵਾਰ ਨਾ ਜਦੋਂ ਆਪਾਂ ਗੱਲ ਹੋਈ ਨਾ, ਤੁਸੀਂ ਉੱਥੇ ਮੈਨੂੰ ਕਹਿ ਕੇ ਗਏ, ਪਹਿਲਾਂ ਇਹੋ ਇਹਨਾਂ ਨੂੰ ਸਾਹਮਣੇ ਕਲੀਅਰ ਕਰ ਦਿਓ ਕਿ ਆਪਣਾ ਕੋਈ ਵਿੱਚ ਰੋਲ ਹੈਗਾ ਹੀ ਦੱਸੋ।
ਹੂੰ ਹੂੰ ਹਾਂਜੀ ਹਾਂਜੀ। ਕਿਸੇ ਦਾ ਰੋਲ ਨਹੀਂ, ਤੁਹਾਨੂੰ ਇੱਥੇ ਆਣ ਕੇ ਫੋਨ ਕੀਤੇ, ਉਹ ਸਾਡਾ ਗੁਰੂ ਜਾਣਦਾ।
ਠੀਕ ਹੈ ਨਾ?
ਅਸੀਂ ਤੁਹਾਨੂੰ ਅਸੀਂ ਤਾਂ ਤੁਹਾਨੂੰ ਤਾਂ ਸੱਦਿਆ ਕਿਉਂਕਿ ਤੁਸੀਂ ਨਹੀਂ ਨਹੀਂ ਭਾਜੀ ਵੇਖੋ ਵੇਖੋ
ਬਾਕੀ ਚਲੋ ਇਨਸਾਨੀਅਤ ਨਾਲ ਤੇ ਸਾਡਾ ਫਰਜ਼ ਵੀ ਬਣਦਾ, ਪਰ ਸਾਡਾ ਕੋਈ ਰੋਲ ਇੱਕ ਪਰਸੈਂਟ ਵੀ ਹੋਵੇ ਤਾਂ ਦੱਸਦਾ ਵੀ ਇੱਕ ਪਰਸੈਂਟ ਵੀ ਹੋਵੇ। ਪਿਛਲੀ ਵਾਰ ਨਾ ਚਲੋ ਇੱਥੋਂ ਨਾ ਵਰਦਾ ਸੀ, ਮੇਰਾ ਵੀ ਇਹ ਦੱਸ, ਇਹਨੇ ਦੱਸਿਆ ਫਲਾਣ ਕੀਤਾ, ਕੀ ਕੀਤਾ।
ਅਸੀਂ ਤੁਹਾਨੂੰ ਤਾਂ ਨਾ ਆ, ਰਾਧਾ ਨਾਂ ਦੱਸਦੀ ਆ, ਕਦੀ ਰੇਖਾ ਦੱਸਦੀ ਆ। क्या नाम आपका? नाम आपके घर वाले का क्या नाम था?
ਰਾਧਾ।
साधु
ਚਾਚੂ।
चाचू। गांव कौन सा है आपका गांव?
ਰਾਧਾ।
ਸੋ ਜਰੂਰ ਪਹਿਚਾਨਣ ਦੀ ਕੋਸ਼ਿਸ਼ ਕਰਿਓ ਤਾਂ ਕਿ ਆਪਾਂ ਇਸ ਭੈਣ ਨੂੰ ਇਹਦੇ ਘਰ ਪਹੁੰਚਾ ਸਕੀਏ। ਬਾਕੀ ਇਸ ਭੈਣ ਨੂੰ ਤੇ ਇਸ ਦੀ ਛੋਟੀ ਬੱਚੀ ਨੂੰ ਤੁਸੀਂ ਦੇਖ ਸਕਦੇ ਹੋ, ਇਹ ਹੁਣ ਭੋਏਵਾਲ ਆਸ਼ਰਮ ਜਿਹੜਾ ਜਿੱਥੋਂ ਦੇ ਸਾਡੇ ਹੈਪੀ ਭਾਈ ਦੇਖਦੇ ਨੇ ਸਾਰਾ ਕੁਝ, ਸੋ ਉੱਥੇ ਇਹਨਾਂ ਨੂੰ ਭੇਜ ਰਹੇ ਆ। ਜਦੋਂ
ਮੇਰਾ ਪੁੱਤ ਨਾਮ ਸੁੱਖ, ਵੈਰੀ ਗੁੱਡ, ਕਿੰਨਾ ਪਿਆਰਾ ਨਾਮ। ਉੱਥੇ ਕੀ ਕੰਮ ਕਰਦੇ ਮੇਰਾ ਬੱਚੂ?
ਮੈਂ ਝਾੜੂ ਪੋਚਾ।
ਤੁਸੀਂ ਝਾੜੂ ਸਕੂਲ ਨਹੀਂ ਜਾਂਦੇ?
ਝਾੜੂ ਪੋਚਾ
ਓਹੋ, ਕਿਸੇ ਨੇ ਪਾਇਆ ਪੜ੍ਹਨੇ?
ਪਾਇਆ ਨਹੀਂ ਕਿਸੇ ਨੇ।
ਹੁਣ ਜਾਣਾ ਸਕੂਲੇ? ਹੁਣ ਆਪਾਂ ਜਾਇਆ ਕਰਾਂਗੇ, ਮੈਂ ਵੀ ਜਾਊਂ ਤੇਰੇ ਨਾਲ, ਠੀਕ ਆ?
ਤੁਸੀਂ ਖੁਦ ਦੇਖ ਸਕਦੇ ਹੋ ਕਿ ਇੱਕ ਬੱਚੀ ਦਾ, ਇੱਕ ਛੋਟੀ ਬੱਚੀ ਦਾ ਜੀਵਨ ਬਰਬਾਦ ਕਰਨ ਤੱਕ ਤੁਲੇ ਹੋਏ ਨੇ ਲੋਕ, ਪਰ ਆਪ ਦੀ ਗਲਤੀ ਨਹੀਂ ਸਵੀਕਾਰ ਕਰਦੇ।
ਕਿੰਨੀ ਪਿਆਰੀ ਆ।
ਆ ਸੋ ਸੰਗਤ ਜੀ, ਸਾਰੇ ਹਾਲਾਤ ਤੁਸੀਂ ਦੇਖੇ ਹੀ ਆ ਤੇ ਇਸ ਮਸਲੇ ਦੇ ਵਿੱਚ ਜਿਹੜਾ ਫੈਸਲਾ ਹੋਇਆ ਆ, ਸੋ ਇਹਨਾਂ ਨੇ ਭਾਜੀ ਹੁਣਾਂ ਨੇ ਜਿਹੜੀ ਇਹ ਬੱਚੀ ਤੇ ਇੱਕ ਔਰਤ ਰੱਖੀ ਸੀ, ਸੋ ਇਹਦਾ ਫੈਸਲਾ ਇਹਦੀ ਮਿਹਨਤ ਵਜੋਂ ਜਿਹੜਾ ਆ ਜੀ ਪੈਂਹਠ ਹਜ਼ਾਰ ਰੁਪਇਆ ਲਿਖਤੀ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਜਿਹੜੇ ਹਿਸਾਬ ਨਾਲ ਅਸੀਂ ਲਿਖਣ ਨੂੰ ਕਿਹਾ ਸੀ ਉਸ ਹਿਸਾਬ ਨਾਲ ਤਾਂ ਇਹਨਾਂ ਨੇ ਨਹੀਂ ਉਹ ਚੀਜ਼ਾਂ ਲਿਖੀਆਂ। ਚਲੋ ਜਿਵੇਂ ਵੀ ਇਹਨਾਂ ਨੇ ਆਪਣੇ ਤਰੀਕੇ ਨਾਲ ਜੋ ਲਿਖ ਲਿਆ, ਇਹਦੇ ਵਿੱਚ ਲਿਖਿਆ ਹੋਇਆ ਕਿ ਸਰਦਾਰ ਮਨਜੀਤ ਸਿੰਘ ਪਿੰਡ ਕੱਕੜ ਦੇ ਵਾਸੀ, ਜਿਨ੍ਹਾਂ ਕੋਲ ਇੱਕ ਅੱਠ ਤੋਂ ਸੱਤ ਤੋਂ ਅੱਠ ਸਾਲ ਦੀ ਬੱਚੀ, ਇੱਕ ਤੀਹ ਤੋਂ ਪੈਂਤੀ ਸਾਲ ਦੀ ਔਰਤ ਜਿਹਦੀ ਦਿਮਾਗੀ ਹਾਲਤ ਠੀਕ ਨਹੀਂ, ਜਿਹੜੀ ਇਹਨਾਂ ਦੇ ਘਰ ਘਰ ਦੇ ਵਿੱਚ ਰਹਿ ਰਹੀ ਸੀ। ਚਲੋ ਇਹਨਾਂ ਦੇ ਕਹਿਣ ਮੁਤਾਬਕ ਆਪਣੇ ਆਪ ਆ ਗਈ ਤੇ ਪੈਂਹਠ ਹਜ਼ਾਰ ਰੁਪਈਆ ਜਿਹੜਾ ਲਿਖਤੀ ਹੋਇਆ, ਜੇਕਰ ਤਿੰਨ ਮਹੀਨਿਆਂ ਤੱਕ ਇਸ ਭੈਣ ਦਾ ਪਰਿਵਾਰ, ਇਸ ਬੱਚੀ ਦਾ ਕੋਈ ਵੀ ਪਰਿਵਾਰਕ ਮੈਂਬਰ ਲੱਭਦਾ ਆ ਤਾਂ ਪਰਿਵਾਰਕ ਮੈਂਬਰ ਦੇ ਸਾਹਮਣੇ ਪੰਚਾਇਤ ਦੀ, ਸਾਡੀ ਸਾਰਿਆਂ ਦੀ ਸਹਿਮਤੀ ਦੇ ਨਾਲ ਇਹ ਪੈਂਹਠ ਹਜ਼ਾਰ ਰੁਪਈਆ ਜਿਹੜਾ ਆ ਜੀ ਉਸ ਬੱਚੀ ਦੇ ਨਾਮ ਕਰਾਇਆ ਜਾਊਗਾ।
ਅਸੋ ਸੰਗਤ ਜੀ, ਸਾਰੇ ਹਾਲਾਤ ਤੁਸੀਂ ਦੇਖੇ, ਮੇਰੀ ਗੱਲ ਵਿਸਤਾਰ ਨਾਲ ਜ਼ਰੂਰ ਸੁਣ ਲਿਓ। ਇਹ ਜਿਹੜੀਆਂ ਮਾਵਾਂ ਧੀਆਂ ਨੇ, ਇਹਨਾਂ ਨੂੰ ਇੱਕ ਪਲੈਨਿੰਗ ਕਰਕੇ ਰੱਖਿਆ ਗਿਆ ਆਪਦੇ ਘਰੇ। ਜਦੋਂ ਪੰਜਵੇਂ ਮਹੀਨੇ ਅਸੀਂ ਇਸੇ ਕੱਕੜ ਪਿੰਡ ਦੇ ਵਿੱਚੋਂ ਇੱਕ ਭੈਣ ਨੂੰ ਲੈ ਕੇ ਆਏ ਸਾਂ ਨਾ, ਉਦੋਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਤੱਕ ਪਹੁੰਚਦੀਆਂ ਕਰ ਦਿਓ, ਤੇ ਆਪਦੀ ਰਿਸ਼ਤੇਦਾਰੀ ਦੇ ਵਿੱਚ ਆਪਦੇ ਪ੍ਰਾਹੁਣੇ ਦੇ ਕੋਲ ਲੁਕਾ ਕੇ ਜਿਹੜਾ ਇਹ ਆਪ ਮੰਨੇ ਨੇ, ਤੇ ਪੰਚਾਇਤ ਨੂੰ ਉੱਥੋਂ ਮੋਹਤਬਾਰਾਂ ਨੂੰ ਝੂਠ ਮਾਰਤਾ ਕਿ ਅਸੀਂ ਉਹਨਾਂ ਨੂੰ ਛੱਡ ਆਏ ਹਾਂ, ਫੇਰ ਲੈ ਆਂਦਾ। ਤੇ ਪਲੈਨਿੰਗ ਵੇਖੋ ਕੀ ਕੀਤੀ, ਜਦੋਂ ਪਤਾ ਸੀ ਅਸੀਂ ਵਾਪਸ ਲਿਆਉਣਾ ਆ, ਅਸੀਂ ਇਹ ਜਿਹੜਾ ਕੰਮ ਫੇਰ ਕਰਨਾ ਆ, ਇਹ ਅਪਰਾਧ ਕਰਨਾ ਆ, ਤਾਂ ਉਹਨੂੰ ਬੜੀ ਇੱਕ ਸਕੀਮ ਦੇ ਨਾਲ ਆਪਦੇ ਫੋਨ ਦੇ ਵਿੱਚ ਇੱਕ ਗੈਲਰੀ 'ਚ ਵੀਡੀਓ ਬਣਾ ਕੇ ਰੱਖ ਲਈ ਇਹਨਾਂ ਮਾਵਾਂ ਧੀਆਂ ਦੀ, ਇੱਕ ਵਾਈਟ ਪੇਪਰ ਤੇ ਆਪਦੇ ਵੱਲੋਂ ਐਪਲੀਕੇਸ਼ਨ ਲਿਖ ਕੇ ਤੇ ਇੱਕ ਸਿੰਪਲ ਗੂਠਾ ਲਾਤਾ ਤੇ ਕਹਿਤਾ ਜੀ ਅਸੀਂ ਚੌਂਕੀ ਇਤਲਾਹ ਦਿੱਤੀ ਆ। ਜਿਹੜੇ ਉੱਥੇ ਮੁੰਸ਼ੀ ਸਾਹਿਬਾਨ ਸੀ ਉਹਨਾਂ ਨੂੰ ਕਹਿਤਾ, ਚਲੋ ਉਹਨਾਂ ਨੇ ਆਪਣੇ ਤੌਰ ਤੇ ਕਹਿਤਾ ਕਿ ਰੱਖ ਛੱਡੋ ਕੋਈ ਗੱਲ ਨਹੀਂ, ਕਿਉਂਕਿ ਉਹਨਾਂ ਨੂੰ ਵਿਚਲੀ ਗੱਲ ਦਾ ਨਹੀਂ ਸੀ ਪਤਾ। ਪਰ ਉਹ ਨਾ ਤਾਂ ਵੀਡੀਓ ਜਾਰੀ ਕੀਤੀ ਗਈ, ਨਾ ਹੀ ਉਸ ਐਫ ਆਈ ਆਰ ਤੇ ਕੋਈ ਤਰੀਕ ਸੀ, ਉਹ ਇੱਕ ਆਪਦੇ ਫੋਨ ਦੇ ਵਿੱਚ ਰੱਖੀ ਸੀ ਉਹਨਾਂ ਨੇ। ਜਿਹੜੀ ਉਹ ਗੱਲ ਮੰਨੇ ਵੀ ਆ, ਜਿਹੜੀ ਉਹਨਾਂ ਨੇ ਕਿਹਾ ਕਿ ਸਾਨੂੰ ਲਾਲਚ ਹੋ ਗਿਆ ਸੀ ਕੰਮ ਦਾ। ਸੋ ਐਦਾਂ ਦਾ ਅਪਰਾਧ ਸਾਡੇ ਮੁਲਕ ਦੇ ਵਿੱਚ ਕਿਉਂ ਹੋ ਰਿਹਾ ਹੈ, ਇਹ ਪਤਾ ਸਮਝ ਨਹੀਂ ਆ ਰਹੀ ਕਿ ਕਿਉਂ ਅਸੀਂ ਆਪਦੇ ਸਵਾਰਥ ਲਈ ਇੱਥੋਂ ਤੱਕ ਨੀਵੇਂ ਪੱਧਰ ਤੱਕ ਜਾਈ ਜਾ ਰਹੇ ਹਾਂ ਕਿ ਅਸੀਂ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ, ਅਸੀਂ ਸਾਨੂੰ ਸਿਰਫ ਕੰਮ ਪਿਆਰਾ ਰਹਿ ਗਿਆ। ਦੂਜੀ ਗੱਲ ਇੱਕ ਹੋਰ, ਤੁਸੀਂ ਇਸ ਚਿਹਰੇ ਨੂੰ ਜ਼ਰੂਰ ਪਹਿਚਾਨਿਓ, ਇਹ ਵੀ ਅੱਠ ਦਸ ਸਾਲ ਕਿਸੇ ਦਾ ਗੋਹਾ ਸੁੱਟਦਾ ਰਿਹਾ। ਦੇਖੋ ਸੋਹਣਾ ਸੁਨੱਖਾ ਉੱਚਾ ਲੰਮਾ ਗੱਭਰੂ, ਇਹ ਆਪਣਾ ਨਾਂ ਪਤਾ ਕੁਝ ਨਹੀਂ ਦੱਸਦਾ ਜੀ। ਇਹਦੇ ਆ ਇੱਕ ਟੈਟੂ ਬਣਿਆ ਹੋਇਆ ਜੀ, ਇਹ ਇਹ ਇਹਦੀ ਨਿਸ਼ਾਨੀ ਹੈ ਜੀ। ਨਾਮ ਕਿਆ ਆਪਕਾ? ਨਾਮ ਨਾਮ क्या है?
सुखदेव नाम।
जितेंद्र। पिताजी का नाम क्या है? पिताजी का नाम सोनू। गांव का नाम क्या है? गांव का गांव का नाम ਇਹ ਹੁਣ ਇਹਨੇ ਦੱਸਿਆ ਜੀ ਜਤਿੰਦਰ। ਇਹ ਜਤਿੰਦਰ ਨਾਮ ਹੀ ਉੱਥੇ ਰੱਖਿਆ ਗਿਆ ਸੀ ਜਿੱਥੇ ਇਹ ਕੰਮ ਕਰਦਾ ਸੀ। ਪ੍ਰੋਪਰ ਕੋਈ ਐਡਰੈਸ ਨਹੀਂ ਦੱਸਦਾ। ਇਹ ਵੀਰ ਨੂੰ ਵੀ ਤੁਸੀਂ ਜ਼ਰੂਰ ਪਹਿਚਾਨਦੇ ਹੋ। ਇਹਨਾਂ ਵੀਰਾਂ ਨੂੰ ਜੇ ਕੋਈ ਪਹਿਚਾਨ ਲੇ। ਇਹ ਆਪਕਾ गांव कहाँ है? गांव कहाँ के रहने वाले हो? ਇਹ ਵੀ ਕੁਝ ਨਹੀਂ ਦੱਸਦਾ ਜੀ। आपका नाम क्या है?
सुखदेव नाम है।
सुखदेव। और गांव कौन सा है? गांव
गांव गौरिया बस्ती है।
गोरिया बस्ती। ये गोरिया बस्ती कहाँ पड़ती है, कौन से स्टेट में,
हाँ, यह पता दम में पर है, वहीं पर नीचे है।
कहाँ पर? नहीं, गोरिया बस्ती है कहाँ? यूपी, उत्तराखंड, बिहार, कहाँ पड़ता है?
बिहार में पड़ता है।
बिहार में। पिताजी का नाम क्या है?
तालो ठाकुर।
ਤਾਲਬ ਠਾਕੁਰ।
हाँ।
ਸੋ ਇਹ ਆਪਣਾ ਪਤਾ ਦੱਸਦਾ ਜੀ। ਜੇ ਕਿਸੇ ਦੀ ਪਹਿਚਾਣ ਚਾਹੁੰਦੇ ਆ ਸਾਡੇ ਨਾਲ ਸੰਪਰਕ ਕਰ ਲਿਓ। ਇਸ ਵੀਰ ਨੂੰ ਦਸ ਬਾਰਾਂ ਸਾਲਾਂ ਤੋਂ ਕਿਸੇ ਨੇ ਆਪਦੇ ਘਰੇ ਰੱਖਿਆ, ਹੋ ਸਕਦਾ ਇਹਦਾ ਮਾਂ ਪਿਓ ਲੱਭਦਾ ਹੋਵੇ। ਅਸੀਂ ਸਿਰਫ ਇਹਨਾਂ ਨੂੰ ਇਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਉਣ ਲਈ ਲੱਗੇ ਹੋਏ ਆ। ਤੇ ਇਦਾਂ ਹੀ ਲੋਕਾਂ ਨੇ ਆਪਦੇ ਘਰਾਂ 'ਚ ਫੜ ਫੜ ਰੱਖੇ ਨੇ ਸਿਰਫ ਗੋਹਾ ਸਟਾਉਣ ਵਾਸਤੇ ਫ੍ਰੀ ਦੇ ਵਿੱਚ।
ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਤੁਸੀਂ ਇੱਕ ਆਦੇਸ਼ ਜਾਰੀ ਕਰੋ ਕਿ ਜੇਕਰ ਕਿਸੇ ਨੇ ਬੰਦਾ ਰੱਖਣਾ ਤਾਂ ਉਹਦਾ ਪਹਿਚਾਣ ਪੱਤਰ ਦਿੱਤਾ ਜਾਵੇ, ਤਾਂ ਨਿਕਲ ਕੇ ਸੱਚ ਸਾਹਮਣੇ ਆਊਗਾ ਕਿ ਕਿੰਨੇ ਵੱਡੇ ਪੱਧਰ ਤੇ ਜਿਹੜੇ ਲੋਕ ਬੰਧੂਆ ਮਜ਼ਦੂਰ ਨੇ। ਜਾਂ ਇੱਕ ਹੋਰ ਚੀਜ਼ ਨੂੰ ਠੱਲ ਪਾਈ ਜਾ ਸਕਦੀ ਆ। ਅਸੀਂ ਫੇਰ ਬੇਨਤੀ ਕਰ ਦਈਏ ਕਿ ਜਿਵੇਂ ਜਦੋਂ ਬੱਚ- ਅ, ਬੰਦਾ ਜਿਹੜਾ ਰੱਖਿਆ ਹੁੰਦਾ, ਜਦੋਂ ਉਹ ਚੱਲਣ ਤੋਂ ਸਮਰੱਥ ਹੋ ਜਾਂਦਾ, ਉਹਨੂੰ ਕੋਈ ਸੱਟ ਪੇਟ ਲੱਗ ਜਾਂਦੀ ਆ, ਤਾਂ ਉਹਨੂੰ ਰੱਖਣ ਵਾਲਾ ਜਿਹੜਾ ਜ਼ਿਮੀਂਦਾਰ ਹੁੰਦਾ ਚੱਕ ਕੇ ਰੋਡ ਤੇ ਸੁੱਟ ਦਿੰਦਾ ਜੀ। ਉਹ ਚੱਕ ਕੇ ਰੋਡ ਤੇ ਸੁੱਟ ਦਿੰਦਾ ਆ, ਉਹਦਾ ਇਲਾਜ ਨਹੀਂ ਕਰਾਉਂਦਾ। ਤਾਂ ਜੇ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਹੋਊਗਾ, ਧਿਆਨ 'ਚ ਹੋਊਗਾ, ਤੇ ਉਸ ਬੰਦੇ ਤੇ ਕਾਰਵਾਈ ਕੀਤੀ ਜਾ ਸਕਦੀ, ਤੂੰ ਇਹਦੇ ਕੋਲ ਕੰਮ ਕਰਾਇਆ ਤਾਂ ਹੁਣ ਅੰਤਮ ਸਮੇਂ ਸਾਂਭ ਇਹਨੂੰ। ਇਹਨਾਂ ਚੀਜ਼ਾਂ ਨੂੰ ਨੱਥ ਪਾਈ ਜਾ ਸਕਦੀ ਆ। ਬਾਕੀ ਉਹ ਉਹ ਜਿਹੜੀ ਧੀ ਹੈ ਤੇ ਜਿਹੜੀ ਉਹ ਭੈਣ ਹੈ, ਉਹਨਾਂ ਦਾ ਪਰਿਵਾਰ ਲੱਭਣ ਦੇ ਵਿੱਚ ਸਾਡੀ ਜ਼ਰੂਰ ਸਹਾਇਤਾ ਕਰਿਓ ਜੀ। ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।